ਸਮਾਂ ਹੋ ਚੁੱਕਿਆ ਜੀ ਸਵੇਰ ਦੇ ਅੱਠ ਕੁ ਵੱਜ ਗਏ ਤੇ ਨਹਾਉਣਾ ਧੋਣਾ ਹਜੇ ਆਪਾਂ ਲੇਟ ਉੱਠੇ ਸੀਗੇ। ਤੇ ਤਰੀਕ ਹੈਗੀ ਆ ਜੀ ਅੱਜ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੇ ਦਿਨ ਸੋਮਵਾਰ। ਤੇ ਸ਼ਿਮਲੇ ਤੋਂ ਆਪਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਇੱਧਰ ਗੈਸਟ ਹਾਊਸ ਸੀ ਜੋ ਤੁਹਾਨੂੰ ਦੱਸਿਆ ਸੀ ਰਾਤ ਉੱਥੇ ਚੱਕਰ ਪਿਆ ਸੀ ਗੁਰਦੁਆਰਾ ਸਾਹਿਬ, ਤੇ ਇੱਥੇ ਕਮਰਾ ਲਿਆ ਸੀਗਾ ਆ ਕੇ ਆਪਾਂ। ਤੇ ਨਹਾ ਧੋ ਕੇ ਬਾਕੀ ਗੱਲਬਾਤ ਬਾਅਦ ਵਿੱਚ ਕਰਦੇ ਹਾਂ। ਨਹਾ ਧੋ ਕੇ ਪੈਕਿੰਗ ਬੁਕਿੰਗ ਕਰਕੇ ਆਪਣਾ ਸਮਾਨ ਸਾਰਾ ਰੈਡੀ ਆ। ਤੇ ਆਪਣਾ ਜਿਹੜੀ ਉਹ ਸੜਕ ਆ ਜੀ, ਉਹ ਸੜਕ ਜਾ ਰਹੀ ਹੈ ਪਿੱਛੇ ਨੂੰ ਇੱਦਾਂ ਚੰਡੀਗੜ੍ਹ ਨੂੰ, ਆਪਣਾ ਸੋਲਨ ਹੋ ਕੇ। ਤੇ ਉਹ ਰੋਡ ਤਾਂ ਆਪਾਂ ਨਹੀਂ ਜਾਣਾ, ਆਪਾਂ ਜਾਣਾ ਜੀ ਉੱਧਰ ਪਰਲਾ ਬਿਲਾਸਪੁਰ ਵਾਲਾ। ਤੇ ਸਾਰੇ ਵੀਰਾਂ ਭੈਣਾਂ ਜੀ, ਬੱਚੇ ਬਜ਼ੁਰਗਾਂ ਮਾਤਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋਲਨ ਤੋਂ। ਰੈਡੀ ਹੈ ਜੀ ਸਮਾਨ। ਆਪਾਂ ਇੱਕ ਗੈਸਟ ਹਾਊਸ 'ਚ ਕਮਰਾ ਲਿਆ ਸੀ ਪੰਜ ਕੁ ਸੌ ਦਾ। ਗੁਰਦੁਆਰੇ ਦੀ ਜੋ ਤੁਹਾਨੂੰ ਦੱਸੀ ਸੀ ਘਟਨਾ ਹੋਈ ਸੀ ਉੱਥੇ, ਮਤਲਬ ਕਿ ਪਤਾ ਨਹੀਂ ਅਲੱਗ ਜਿਹੇ ਰੂਲ ਸੀਗੇ ਵੀ ਅਰਦਾਸ 'ਚ ਕਹਿੰਦੇ ਸ਼ਾਮਲ ਹੋਣਾ ਪੈਂਦਾ ਜਿਹੜਾ ਇੱਥੇ ਬੰਦਾ ਆਉਂਦਾ ਵਾ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਈ। ਚਲੋ ਠੀਕ ਆ, ਜੋ ਵੀ ਚੰਗਾ ਮਾੜਾ ਤਜਰਬਾ ਹਰ ਜਗ੍ਹਾ 'ਤੇ ਨਾ ਇੱਦਾਂ ਹੁੰਦਾ ਹੀ ਰਹਿੰਦਾ। ਹੁਣ ਤੱਕ ਤਾਂ ਚੰਗਾ ਹੀ ਸੀਗਾ, ਮਤਲਬ ਕਿ ਕੱਲ੍ਹ ਦਾ ਥੋੜ੍ਹਾ ਜਿਹਾ ਦਿਨ ਮੂਡ we of ਰਿਹਾ ਵਾ ਕਿ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ ਗੁਰਦੁਆਰਾ ਸਾਹਿਬ ਵਿੱਚ ਖਾਸ ਕਰਕੇ। ਹੋਰ ਪਿੱਛੇ ਵੀ ਹਿਮਾਚਲ ਗੁਰਦੁਆਰਾ ਸਾਹਿਬ ਚਹਿਲ ਗਏ ਸੀ, ਉੱਥੇ ਬਹੁਤ ਵਧੀਆ ਸੀਗਾ ਸਿਸਟਮ, ਸਾਰੇ ਹੀ ਵਧੀਆ ਹੁੰਦਾ ਵਾ, ਆਪਾਂ ਸਾਰੇ ਉਹ ਮਾੜਾ ਨਹੀਂ ਕਹਿੰਦੇ। ਅਤੇ ਗੁਰਦੁਆਰਾ ਸਾਹਿਬ ਤਾਂ ਸਾਰੇ ਵਧੀਆ ਹੁੰਦੇ ਨੇ। ਅਤੇ ਪਤਾ ਨਹੀਂ ਉੱਥੇ ਕੋਈ ਭਾਈ ਸਾਹਿਬ ਸੀਗੇ ਅਤੇ ਆਪਾਂ ਤਾਂ ਉਹਨਾਂ ਨੂੰ ਜਾਣਦੇ ਸੀ, ਹੋ ਸਕਦਾ ਕੋਈ ਮੈਂਬਰ ਹੋਣ। ਅਤੇ ਚਲੋ ਜੀ ਆਪਣਾ ਸਮਾਨ ਰੈਡੀ ਆ ਅਤੇ ਆਪਾਂ ਅੱਜ ਚੱਲਦੇ ਹਾਂ ਇੱਧਰ ਬਿਲਾਸਪੁਰ ਵਾਲੀ ਸਾਈਡ ਉੱਪਰ ਜਾਵਾਂਗੇ ਗਾਹਾਂ ਸੁੰਦਰ ਨਗਰ ਨਹੀਂ, ਬਿਲਾਸਪੁਰ ਤੋਂ ਪਹਿਲੇ ਰਾਤ ਕੱਟਾਂਗੇ ਕਿਤੇ। ਗਾਹਾਂ ਰੂਟ ਤੁਹਾਨੂੰ ਦੱਸਾਂਗੇ ਕਿੱਧਰ ਨੂੰ ਜਾਣਾ। ਵੀਡੀਓ ਨਾਲ ਬਣੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਆ ਕਰੋ, ਸਫ਼ਰ ਨਾਲ ਜੁੜੇ ਰਹੋ। ਉਹ ਸਾਹਮਣੇ ਜਿਹੜਾ ਰੋਡ ਆਉਂਦਾ ਸ਼ਿਮਲੇ ਤੋਂ ਆਉਂਦਾ ਵਾ ਅਤੇ ਥੱਲੇ ਕਿਤੇ ਜਾਂਦਾ ਵਾ। ਅਤੇ ਅਸੀਂ ਇੱਥੋਂ ਪੁੱਛਿਆ ਸੀਗਾ ਵੀ ਬਿਲਾਸਪੁਰ ਨੂੰ ਜਾਣਾ, ਕਿਸੇ ਨੇ ਸਾਨੂੰ ਨਾ ਥੱਲੇ ਨੂੰ ਭੇਜਤਾ ਵੀ ਸਿੱਧਾ ਜਾਂਦਾ, ਜਦ ਕਿ ਜਾਣਾ ਆਹ ਜਿਹੜਾ ਉੱਪਰ ਰੋਡ ਜਾਂਦਾ ਇੱਧਰ ਜਾਣਾ ਸੀਗਾ। ਅਤੇ ਮੈਂ ਇੱਥੇ ਖੜ੍ਹ ਕੇ ਪੁੱਛਿਆ ਸੀਗਾ। ਹੁਣ ਵਾਪਸ ਇੱਥੇ ਆਏ ਆ ਅਤੇ ਉਹ ਸਾਹਮਣੇ ਜਿਹੜਾ ਢਾਬਾ ਦਿਖਦਾ ਅਤੇ ਉੱਥੋਂ ਆਪਾਂ ਹੁਣ ਰੋਟੀ ਖਾਧੀ ਆ। ਦੋ ਕਿਲੋਮੀਟਰ ਆਪਾਂ ਉੱਪਰ ਆਏ ਆ ਅਤੇ ਇੱਥੋਂ ਜਿਹੜਾ ਸ਼ਿਮਲੇ ਦਾ ਵਿਊ ਬਹੁਤ ਸੋਹਣਾ ਦਿਖਦਾ ਵਾ ਇੱਥੋਂ। ਇੱਥੋਂ ਬਿਲਾਸਪੁਰ ਦੀ ਦੂਰੀ ਤਕਰੀਬਨ ਹੋਊਗੀ ਜੀ ਪੰਜਾਹ ਕੁ ਕਿਲੋਮੀਟਰ ਜਾਂ ਪਚਵੰਜਾ ਇੰਨੀ ਕੁ ਹੋਊਗੀ। ਮੈਨੂੰ ਲੱਗਦਾ ਪਹੁੰਚਿਆ ਤਾਂ ਜਾਣਾ ਨਹੀਂ, ਭਾਵੇਂ ਢਲਾਣ ਹੈਗੀ ਆ ਜ਼ਿਆਦਾ ਵਾ, ਆਪਾਂ ਢਲਾਣ 'ਤੇ ਵੀ ਨਾ ਥੋੜ੍ਹਾ ਜਿਹਾ ਦੇਖ ਕੇ ਜਾਣਾ ਪੈਂਦਾ ਵਾ। ਬ੍ਰੇਕ ਬਰੂਕ ਮਤਲਬ ਕਿ ਥੋੜ੍ਹਾ ਜਿਹਾ ਆਪਣੇ ਤਾਂ ਚਲੋ ਹਾਈਡ੍ਰੋਲਿਕ ਬ੍ਰੇਕ ਨੇ ਪ੍ਰੈਸ਼ਰ ਵਾਲੇ, ਫਿਰ ਵੀ ਥੋੜ੍ਹਾ ਧਿਆਨ ਨਾਲ ਜਾਣਾ ਪੈਂਦਾ। ਤੇ ਇੱਥੇ ਵਿਊ ਸੋਹਣਾ ਲੱਗਿਆ ਸੀਗਾ ਤੇ ਵਿਊ ਚੈੱਕ ਕਰੋ।
ਤੇ ਇੱਥੇ ਥੋੜਾ ਨਾਲੇ ਚਾਹ ਚੁ ਪੀ ਲਈ ਆਪਾਂ ਤੇ ਨਾਲੇ ਮਾੜਾ ਮੋਟਾ ਆਪਾਂ ਥੋੜਾ ਜਿਹਾ ਆਰਾਮ ਸਾਹ ਜਿਹਾ ਮਿਲ ਗਿਆ ਆਪਾਂ ਨੂੰ। ਪਾਣੀ ਪੂਣੀ ਭਰਨਾ ਸੀਗਾ ਪੰਪ ਤੋਂ, ਉਹ ਭਰਿਆ ਆਪਾਂ ਇੱਥੋਂ। ਰਸਤੇ ਵਿੱਚ ਇੱਕ ਕੋਈ ਮਾਰਕੰਡਾ ਨਾਂ ਦੀ ਜਗ੍ਹਾ ਵਾ, ਉੱਥੇ ਕਹਿੰਦੇ ਮੰਦਿਰ ਹੈਗਾ, ਉੱਥੇ ਤੁਸੀਂ ਟੈਂਟ ਵਗੈਰਾ ਲਾ ਸਕਦੇ ਹੋ ਜਾਂ ਧਰਮਸ਼ਾਲਾ ਕਿਤੇ ਲੱਭ ਕੇ ਕੋਈ ਦੇਖਾਂਗੇ ਜਿਵੇਂ ਵੀ ਮਾਹੌਲ ਬਣੂਗਾ। ਅੱਜ ਬਲੌਗ ਵਿੱਚ ਕੁਝ ਜ਼ਿਆਦਾ ਦੇਖਣ ਨੂੰ ਹੋਣਾ ਨਹੀਂ ਹੈਗਾ, ਜਿਵੇਂ ਵੀ ਹੋਊਗਾ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਮਾਂ ਹੋ ਚੁੱਕਿਆ ਜੀ ਸਵੇਰ ਦੇ ਸਾਢੇ ਸੱਤ ਤੇ ਦਿਨ ਹੈਗਾ ਅੱਜ ਮੰਗਲਵਾਰ ਦੋ ਦਸੰਬਰ ਦੋ ਹਜ਼ਾਰ ਪੱਚੀ। ਤੇ ਕੱਲ੍ਹ ਆਪਾਂ ਵੀਡੀਓ ਦੀ ਸਮਾਪਤੀ ਕੀਤੀ ਨਹੀਂ ਸੀਗੀ ਤੇ ਇਹੀ ਵੀਡੀਓ ਵਿੱਚ ਇਹ ਅਗਲੇ ਦਿਨ ਦੀ ਵੀਡੀਓ ਵਿੱਚ ਆਪਾਂ ਐਡ ਕੀਤੀ ਆ। ਇਹ ਦੋ ਦਿਨ ਦਾ ਇਕੱਠਾ ਵਲੌਗ ਆ ਜੀ। ਰਾਤ ਆਪਾਂ ਇੱਥੇ ਸ਼ਿਮਲੇ ਤੋਂ ਆਉਂਦੇ ਹੋਏ ਇੱਕ ਉੱਦਾਂ ਸਰਚ ਮਾਰੀ ਸੀ, ਘਰ ਆ ਕਿਸੇ ਦਾ, ਗੁਰਦੁਆਰਾ ਬਾਬਾ ਦੀਪ ਸਿੰਘ ਬਣਾਇਆ ਹੋਇਆ ਇੱਥੇ। ਤੇ ਇਹ ਸਾਨੂੰ ਕੁਦਰਤੀ ਇੱਥੇ ਜੰਗਲ ਦੇ ਵਿੱਚ ਮੰਗਲ ਲੱਗ ਗਏ ਤੇ ਇੱਥੇ ਠਹਿਰ ਕੀਤੀ ਸੀ। ਥੱਲੇ ਘਰ ਬਣਿਆ ਹੋਇਆ ਬਾਬਾ ਜੀ ਦਾ ਤੇ ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਭਾਈ ਉੱਦਾਂ ਤਾਂ ਰਹਿਣ ਨਹੀਂ ਦਿੰਦੇ, ਵੀ ਸਾਈਕਲਿਸਟ ਨੂੰ ਚੱਲ ਕੋਈ ਨਾ ਵੀ ਤੁਸੀਂ ਰਹਿ ਪੋ। ਤੇ ਉੱਪਰ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ ਤੇ ਥੱਲੇ ਸਾਨੂੰ ਉੱਥੇ ਟਿਕਾਣੇ ਦਿੱਤੇ ਤੇ ਉੱਧਰ ਆਪਣੇ ਸਾਈਕਲ ਨੇ। ਬਾਬਾ ਜੀ ਨਾਲ ਕਰਦੇ ਆ ਜੀ ਗੱਲਬਾਤ ਨਹਾ ਧੋ ਕੇ।
ਇਹ ਉੱਪਰਲਾ ਪਾਸਾ ਆ ਗਿਆ ਜੀ ਆਪਣੇ ਜਿਹੜਾ ਆਪਣੇ ਗੁਰਦੁਆਰਾ ਸਾਹਿਬ। ਬਾਬਾ ਜੀ ਇੱਥੇ ਉਹ ਸਾਹਮਣੇ ਘਰ ਦਿਖਦਾ ਤੇ ਆਹ ਨਿਸ਼ਾਨ ਸਾਹਿਬ ਇੱਧਰ ਝੂਲ ਰਹੇ ਨੇ ਉੱਪਰ। ਤੇ ਇਹ ਪਿਛਲਾ ਪਾਸਾ ਤੇ ਇੱਥੋਂ ਇੱਕ ਆਹ ਹੋਟਲ ਵੱਲੋਂ ਰਾਹ ਆਉਂਦਾ ਪਿੱਛੋਂ ਤੇ ਆਲਾ ਦੁਆਲਾ ਕੁਛ ਇੱਦਾਂ ਦਾ ਦਿਖਦਾ ਰਾਹ। ਠੰਡ ਬਹੁਤ ਸੀ। ਉਹ ਸਾਹਮਣੇ ਮਾੜੀ ਮੋਟੀ ਖੇਤੀ ਕਰਦੇ ਨੇ ਬਾਪੂ ਜੀ, ਸਬਜ਼ੀਆਂ ਵਗੈਰਾ, ਤੇ ਮਗਰ ਮਾੜਾ ਮੋਟਾ ਬੀਜ ਦਿੰਦੇ ਨੇ। ਤੇ ਕਹਿੰਦੇ ਦਰਖਤ ਬਹੁਤ ਹੁੰਦੇ ਸੀ ਇੱਥੇ ਵੱਡੇ ਵੱਡੇ ਜਿਹੜੇ ਚੀਲ ਦੇ ਨੇ, ਤੇ ਉਹ ਫਿਰ ਵਢਾ ਤੇ ਸੀਗੇ। ਤੇ ਫੁੱਲਵਾੜੀਆਂ ਇੱਦਾਂ ਮਤਲਬ ਕਿ ਸਜਾ ਕੇ ਰੱਖਿਆ ਹੋਇਆ ਪੂਰਾ ਇਹ ਘਰ ਦਾ ਜਿਹੜਾ ਥੱਲੇ ਜਾ ਕੇ ਉਹਦੇ ਮੂਹਰੇ ਵਾਲਾ ਇਹ ਜਿਹੜਾ ਤੁਹਾਨੂੰ ਦਿਖਾ ਰਹੇ ਆ।
ਹਾਂਜੀ, ਪ੍ਰਸ਼ਾਦਾ ਪਾਣੀ ਆਪਾਂ ਜੀ ਛਕ ਲਿਆ ਸੀਗਾ ਤੇ ਬਾਬਾ ਜੀ ਕੋਲੋਂ ਆਪਾਂ ਇਜਾਜ਼ਤ ਲੈਂਦੇ ਆ ਜੀ ਤੇ ਚੱਲਦੇ ਆ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਨਹੀਂ ਨਹੀਂ, ਬਹੁਤ ਬਹੁਤ ਸ਼ੁਕਰੀਆ ਜੀ ਬਾਬਾ ਜੀ। ਤੇ ਫਿਰ ਮਈ ਜੂਨ ਦੇ ਵਿੱਚ ਸਮਾਗਮ ਹੁੰਦੇ ਹੁੰਦੇ ਨੇ ਇੱਥੇ ਜੀ, ਆਪਾਂ ਜ਼ਰੂਰ ਦਰਸ਼ਨ ਦੇਵਾਂਗੇ ਬਾਬਾ ਜੀ ਕੋਲੇ। ਆਪਾਂ ਐਡਰੈਸ ਜਿਹੜਾ ਵਾ ਉਹ ਨੋਟ ਕਰਵਾਤਾ ਸੀ ਤੇ ਬਾਬਾ ਜੀ ਦਾ ਆਪਾਂ ਨੰਬਰ ਵੀ ਲੈ ਲਿਆ ਤੇ ਜ਼ਰੂਰ ਦਰਸ਼ਨ ਦੇਵਾਂਗੇ ਜੀ। ਤੁਸੀਂ ਵੀ ਲੰਘਦੇ ਕਰਦੇ ਜ਼ਰੂਰ ਇੱਥੇ ਦਰਸ਼ਨ ਦਿਓ ਜੀ। ਇਸ ਬੀਆਬਾਨ ਜੰਗਲ ਦੇ ਵਿੱਚ ਤੁਸੀਂ ਨਾ ਸੋਚ ਸਕਦੇ ਹੋ ਕਿ ਇੱਕ ਬਜ਼ੁਰਗ ਬਾਬਾ ਜੀ ਨੇ ਸਾਡੀ ਇੰਨੀ ਸੇਵਾ ਕੀਤੀ, ਇੱਥੋਂ ਤੱਕ ਕਿ ਜਿਵੇਂ ਪ੍ਰਸ਼ਾਦਾ ਛਕਦੇ ਸੀ ਜਦੋਂ, ਉਸ ਤੋਂ ਬਾਅਦ ਨਾ ਹੱਥ ਧਵਾਉਣ ਨੂੰ ਪਾਣੀ ਵੀ ਗਰਮ ਪਾਣੀ ਆਪ ਬਾਟੇ 'ਚ। ਮਤਲਬ ਕਿ ਸਾਨੂੰ ਨਾ ਐਂ ਲੱਗ ਰਿਹਾ ਸੀਗਾ ਵੀ ਅਸੀਂ ਇੱਥੇ ਵੀ ਵੀ ਆਪਾਂ ਨੂੰ ਤਾਂ ਇੱਕ ਜਗ੍ਹਾ ਚਾਹੀਦੀ ਸੀ ਨਾ ਠਹਿਰਨ ਨੂੰ, ਕਿ ਵੀ ਆਪਾਂ ਵੀ ਜਗ੍ਹਾ ਮਿਲ ਜਾਵੇ ਟੈਂਟ ਲਾ ਲਾਂਗੇ। ਪਰ ਉਹ ਵੀ ਸਾਨੂੰ ਔਖਾ ਜਿਹਾ ਲੱਗ ਰਿਹਾ ਸੀਗਾ। ਫਿਰ ਉਹ ਕਹਿੰਦੇ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਵੀ ਤੁਸੀਂ ਰਾਹਗੀਰ ਹੋ, ਸਾਡੇ ਲਈ ਮਹਿਮਾਨ ਹੋ ਸਾਡੇ, ਅਤੇ ਵੀ ਇਹਦੇ ਵਿੱਚ ਕੋਈ ਸੰਗਣ ਵਾਲੀ ਕੋਈ ਗੱਲ ਨਹੀਂ। ਪਰ ਸਾਨੂੰ ਫਿਰ ਵੀ ਲੱਗ ਰਿਹਾ ਸੀਗਾ। ਚਲੋ ਸ਼ਾਮ ਨੂੰ ਤੁਹਾਨੂੰ ਦੱਸਿਆ ਰਹਿਰਾਸ ਸਾਹਿਬ ਦੇ ਜਾਪ ਹੋਏ ਸੀਗੇ ਅਤੇ ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਥੋੜ੍ਹਾ ਜਿਹਾ ਦਸ ਸਾਢੇ ਦਸ ਵੱਜ ਗਏ ਸਾਨੂੰ। ਅਤੇ ਹੁਣ ਇੱਥੋਂ ਜੀ ਸਮਾਪਤੀ ਆਪਣੀ, ਚੱਲਦੇ ਹਾਂ ਅਤੇ ਤੁਹਾਨੂੰ ਇੱਧਰਲਾ ਨਾਲ ਦਾ ਸੀਨ ਦਿਖਾਉਣਾ ਕਿੱਥੇ ਜਿਹੜਾ ਵਸਿਆ ਹੋਇਆ ਵਾ ਗੁਰਦੁਆਰਾ ਸਾਹਿਬ। ਉਹ ਦੇਖੋ ਸਾਹਮਣੇ ਨਾ ਇਹ ਐ ਰਾਹ ਉਤਰ ਕੇ ਜਾਂਦਾ ਹੈ ਨੀਚੇ, ਅਤੇ ਇੱਧਰ ਇਹ ਇੱਕ ਹੋਟਲ ਸੀਗਾ ਸਾਹਮਣੇ, ਇਹ ਵਾਲਾ ਹੋਟਲ ਆ, ਅਤੇ ਇੱਧਰ ਆਪਣਾ ਸਾਈਕਲ ਰੈਡੀ ਸੀਗਾ ਜੀ। ਅਤੇ ਗੁਰੂ ਘਰ ਜੀ ਸਾਹਮਣੇ ਉਹ ਰਹਿ ਗਿਆ ਜਿਹੜਾ ਬਾਬਾ ਜੀ ਦਾ ਘਰ ਸੀ, ਜਿਹੜਾ ਉਹ ਉੱਪਰ ਵਾਲਾ ਉਹ ਦਿਖਦਾ ਉਹ ਵਾਲਾ। ਆਪਾਂ ਉੱਥੇ ਰਾਤ ਰੁਕੇ ਸੀਗੇ, ਜਿਹੜੀ ਰਾਤ ਠਹਿਰ ਕੀਤੀ ਸੀਗੀ। ਇਹ ਬਹੁਤ ਦੂਰ ਆ। ਇਹ ਹੁਣ ਕਰੋ ਚੈੱਕ ਤੇ ਹੁਣ ਕਰੋ ਚੈੱਕ। ਆਪਾਂ ਉੱਥੋਂ ਤਕਰੀਬਨ ਤਿੰਨ ਕੁ ਕਿਲੋਮੀਟਰ ਦੇ ਨੇੜੇ ਤੇੜੇ ਇੱਧਰ ਦੀ ਆਏ ਆ। ਆਹ ਰੋਡ ਆਉਂਦਾ ਵਾ ਤੇ ਸਾਰੀ ਅੱਗੇ ਢਲਾਣ ਹੀ ਆ। ਤੇ ਇਹ ਗੁਰੂ ਘਰ ਵਿੱਚ ਸਾ ਜਿਹੜਾ ਉੱਪਰ ਦਿਖ ਰਿਹਾ ਨਿਸ਼ਾਨ ਸਾਹਿਬ ਦਿਖ ਰਿਹਾ, ਉੱਥੇ ਸੀਗੇ ਆਪਾਂ। ਤੇ ਸਾਰੀ ਢਲਾਣ ਆਪਾਂ ਹੁਣ ਚੱਲਦੇ ਆ ਥੱਲੇ ਨੂੰ ਬਿਲਾਸਪੁਰ ਨੂੰ। ਆਹ ਰੋਡ ਦੇ ਉੱਪਰ ਚੜ੍ਹ ਕੇ ਜੀ, ਇਹ ਰੋਡ ਜਾਣਿਆ ਪਛਾਣਿਆ ਲੱਗਦਾ ਹੋਊਗਾ ਤੁਹਾਨੂੰ। ਇਹ ਹੈਗਾ ਮਨਾਲੀ ਵਾਲਾ ਰੋਡ ਜਿਹੜਾ ਚੰਡੀਗੜ੍ਹ ਤੋਂ ਆਉਂਦਾ, ਕੀਰਤਪੁਰ ਸਾਹਿਬ ਤੋਂ ਚੜ੍ਹਦਾ ਵਾ। ਤੇ ਆਪਾਂ ਬਿਲਾਸਪੁਰ ਆ ਕੇ ਉਤਰ ਗਏ ਸੀਗੇ ਕੱਲ੍ਹ ਵਾਲੀ ਜਗ੍ਹਾ ਤੋਂ, ਤੇ ਇੱਥੇ ਆ ਕੇ ਪਰੌਂਠਾ ਖਾਧਾ ਇੱਕ ਅੱਧਾ, ਵੀ ਚੱਲਣ ਦੇ ਕੋਈ ਨਾ, ਹੁਣ ਤਾਂ ਆਪਾਂ ਨੇੜੇ ਆ ਗਏ। ਇੱਥੇ ਆਪਾਂ ਰਵਾਂਗੇ ਆ ਕੇ, ਜਾਂ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਆ ਇੱਥੇ, ਬਾਬਾ ਬੁੱਢਣ ਸ਼ਾਹ ਜੀ, ਉੱਥੇ ਆ ਕੇ ਆਪਾਂ ਅੱਜ ਰਾਤ ਕੱਟਾਂਗੇ ਤੇ ਕੱਲ੍ਹ ਨੂੰ ਆਪਾਂ ਉੱਥੋਂ ਚੱਲਾਂਗੇ। ਕੱਲ੍ਹ ਨੂੰ ਆਪਣਾ ਯਾਤਰਾ ਦਾ ਲਾਸਟ ਦਿਨ ਹੋਊਗਾ ਤੇ ਘਰੇ ਆਪਣਾ ਜਿਹੜਾ ਸਫ਼ਰ ਕੱਲ੍ਹ ਨੂੰ ਆਪਾਂ ਪੂਰਾ ਕਰਕੇ ਘਰੇ ਪਹੁੰਚਾਂਗੇ। ਇੱਥੋਂ ਆਪਾਂ ਚੱਲਦੇ ਹਾਂ ਹੁਣ। ਬਾਈ ਹੁਣਾਂ ਨਾਲ ਪਹਿਲਾਂ ਗੱਲਾਂ ਮਾਰੀ ਜਾਂਦੇ ਸੀ, ਉੱਥੇ ਰਾਜਸਥਾਨ ਦੇ ਬੈਠੇ ਸੀ ਆਪਾਂ ਕਿਸ਼ਨਗੜ੍ਹ ਦੇ। ਕਿਸ਼ਨਗੜ੍ਹ ਤੁਹਾਨੂੰ ਆਪਣਾ ਡੰਪਿੰਗ ਯਾਰਡ ਦਿਖਾਇਆ ਸੀ, ਉਹ ਬਾਈ ਉੱਥੋਂ ਦੇ ਨੇ ਤਿੰਨੇ ਜਾਣੇ, ਇੱਥੇ ਉਹ ਕੰਮ ਕੁੰਮ ਕਰਨ ਆਏ ਨੇ ਤੇ ਉਹਨਾਂ ਕੋਲ ਗੱਲਾਂ ਗੁੱਲਾਂ ਮਾਰੀ ਜਾਂਦੇ, ਚਾਹ ਚੂਹ ਪੀ ਜਾਂਦੇ ਸੀ। ਇੱਥੋਂ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਮਨਾਲੀ ਵਾਲਾ ਰੋਡ ਤਕਰੀਬਨ ਜਿਹੜੇ ਰਹਿ ਗਿਆ ਵੀਹ ਕੁ ਕਿਲੋਮੀਟਰ ਹੋਰ ਆਪਾਂ ਜਿਹੜਾ ਅੱਜ ਦਾ ਸਫ਼ਰ ਹੋਊਗਾ। ਮਿਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ। ਓਹੋ।
ਸੈਵਨ ਅਪ ਦਾ ਟੇਸਟ ਮੋਰਿੰਡਾ, ਸ਼ਰਬਤ ਬੜੀ ਸੱਚ ਮੀ ਖੱਟੀ ਐਨ ਮਿੱਟੀ ਮਿੱਟੀ ਖਾਟੀ ਸੋਚ ਮੀ। ਪਾਰੇ ਪਾਰ ਕੇ ਗਲਾਸ ਪੀਓ, ਪਾਰੇ ਪਾਰ ਕੇ ਮਸਾਲਾ ਪਾ ਕੇ ਸੋਡਾ ਪੀਓ, ਟੀਚਰ ਵਾਸਤੇ ਕਬਰੀਟਾ ਬਣ ਗਿਆ, ਸਾਰੇ ਨੇ ਪੀਤਾ। ਓਕੇ।
ਇੱਧਰ ਪੰਜਾਬੀ 'ਚ ਬੋਰਡ ਲੱਗੇ ਦੱਸਦੇ ਨੇ ਕਿ ਆਪਾਂ ਭਾਈ ਪੰਜਾਬ 'ਚ ਆ ਜਿਹੜੀ ਐਂਟਰੀ ਕਰ ਚੁੱਕੇ ਆ। ਤੇ ਆਪਾਂ ਰਹਿਣਾ ਸੀ ਪਹਿਲਾਂ ਬਾਬਾ ਗੁਰਦਿੱਤਾ ਜੀ ਤੇ ਆਪਾਂ ਉੱਥੇ ਨਹੀਂ ਰਹੇ ਤੇ ਆਪਾਂ ਆ ਗਏ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤੇ ਕਮਰਾ ਲੈਂਦੇ ਆ ਜੀ ਉੱਥੇ ਆਪਾਂ ਜਿਹੜਾ ਵਾ ਆਰਾਮ ਵਗੈਰਾ ਕਰਦੇ ਆ ਤੇ ਬਾਕੀ ਗੱਲਬਾਤ ਉੱਥੇ ਜਾ ਕੇ ਕਰਦੇ ਆ ਆਪਾਂ ਕਮਰੇ ਦੇ ਵਿੱਚ। ਸਾਢੇ ਤਿੰਨ ਸੌ ਸਾਲਾ ਇੱਥੇ ਮਨਾ ਕੇ ਹਟੇ ਨੇ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ। ਜਿਹੜੇ ਮੇਰੇ ਵੀਰ ਭਾਈ ਭੈਣਾਂ ਆਏ ਹੋਣਗੇ ਅਨੰਦਪੁਰ ਸਾਹਿਬ, ਇੱਥੇ ਸਮਾਗਮ ਸੀਗਾ ਜੀ ਛੇ ਸੱਤ ਦਿਨ ਪਹਿਲਾਂ, ਇੱਥੇ ਛੇ ਕੁ ਦਿਨ ਪਹਿਲਾਂ ਮਨਾ ਕੇ ਹਟੇ ਨੇ ਅਨੰਦਪੁਰ ਸਾਹਿਬ। ਤੇ ਕਮਰਾ ਆਪਾਂ ਨੂੰ ਇੱਥੇ ਤਕਰੀਬਨ ਮਿਲ ਹੀ ਗਿਆ, ਆਧਾਰ ਕਾਰਡ ਦੇ ਰਿਹਾ ਗੁਰਵਿੰਦਰ। ਤੇ ਕਮਰਾ ਲੈ ਕੇ ਆਪਾਂ ਉੱਧਰ ਰੈਸਟ ਕਰਦੇ ਹਾਂ। ਸਾਈਕਲ ਫਿਲਹਾਲ ਆਪਣੇ ਇੱਥੇ ਹੀ ਖੜ੍ਹੇ ਨੇ ਤੇ ਉੱਧਰ ਕਮਰੇ ਬਣੇ ਹੋਏ ਨੇ ਉੱਪਰ। ਕਿਰਾਇਆ ਦੋ ਸੌ ਰੁਪਈਆ ਵਾ ਇਹਦਾ ਇਹਨਾਂ ਦਾ। ਥਕਾਵਟ ਬਹੁਤ ਹੋ ਗਈ ਹੈ, ਚੜ੍ਹਾਈਆਂ ਉਤਰਾਈਆਂ ਮਿਕਸ ਜਿਹਾ ਕੰਮ ਸੀਗਾ ਅੱਜ। ਕਮਰਾ ਆਪਾਂ ਨੂੰ ਮਿਲ ਗਿਆ ਤੇ ਸਾਈਕਲ ਆਪਾਂ ਲਾਵਾਂਗੇ ਭਾਈ ਅੰਦਰ ਹੀ ਲਾਵਾਂਗੇ, ਸਾਈਕਲ ਬਾਹਰ ਬੂਰ ਤਾਂ ਨਹੀਂ ਖੜਾਉਂਦੇ। ਤੇ ਕਿੰਨੇ ਰੁਪਈਏ ਲਏ ਨੇ? ਦੋ ਸੌ ਹੀ ਲਿਆ ਗੁਰਵਿੰਦਰ? ਦੋ ਸੌ ਲਿਆ, ਕਹਿੰਦੇ ਸੌ ਵਾਪਸ ਹੋ ਜਾਊਗਾ। ਤੇ ਲਾਈਟ ਹੈਗੀ ਆ, ਲਾਈਟ ਹੈਗੀ ਆ। ਤੇ ਬਾਈ ਨੰਬਰ ਕਮਰਾ ਤੇ ਬਾਈ ਨਾਲ ਆਪਣਾ ਪੁਰਾਣਾ ਨਾਤਾ, ਰੋਲ ਨੰਬਰ ਬਾਈ ਹੁੰਦਾ ਸੀ ਆਪਣਾ ਫਤਿਹਗੜ੍ਹ ਸਾਹਿਬ ਕਾਲਜ ਵਿੱਚ। ਵਾਸ਼ਰੂਮ ਹੈਗਾ, ਪਿੱਛੇ ਵਿਊ ਕੁਛ ਇਦਾਂ ਦਾ ਵਾ। ਵਧੀਆ ਵਧੀਆ ਰੂਮ ਆ ਜੀ, ਚਾਦਰਾਂ ਚੁਦਰਾਂ, ਕੰਬਲ, ਬਹੁਤ ਸੋਹਣਾ ਰੂਮ ਆ। ਸਾਈਕਲ ਆਪਾਂ ਹੁਣ ਅੰਦਰ ਲਾ ਦਈਏ।
ਇਹ ਵੀਰ ਹੁਣੀ ਆਪਾਂ ਨੂੰ ਲੈ ਗਏ ਸੀ ਅਨੰਦਪੁਰ ਸਾਹਿਬ ਤੋਂ ਤਕਰੀਬਨ ਖਾਸੀ ਮੈਨੂੰ ਲੱਗਦਾ ਦਸ ਪੰਦਰਾਂ ਕਿਲੋਮੀਟਰ ਹੋਊ ਦੂਰ ਪਿੰਡ, ਤੇ ਜਗਰਾਤਾ ਸੀਗਾ ਉਹਨਾਂ ਦੇ ਬਾਈ ਕੇ ਘਰੇ, ਤੇ ਲੰਗਰ ਪ੍ਰਸ਼ਾਦਾ ਪਾਣੀ ਆਪਾਂ ਉੱਥੋਂ ਹੀ ਛਕ ਕੇ ਆ ਗਏ, ਵਾਪਸ ਅਨੰਦਪੁਰ ਸਾਹਿਬ ਆ ਗਏ ਆਪਾਂ। ਤੇ ਵੀਡੀਓ ਦੀ ਕਰਨ ਲੱਗਿਆ ਹੁਣ ਸਮਾਪਤੀ। ਤੇ ਬਾਈ ਹੁਣੀ ਪਹਿਲਾਂ ਵਿਚਾਰੇ ਗੱਡੀ 'ਚ ਲੈ ਕੇ ਗਏ ਤੇ ਫਿਰ ਛੱਡ ਕੇ ਗਏ, ਤੇ ਹੁਣ ਹਜੇ ਹੁਣੇ ਹੀ ਗਏ ਨੇ ਉਹ, ਘੰਟਾ ਡੇਢ ਘੰਟਾ ਗੱਲਾਂ ਮਾਰੀ ਗਏ ਅੰਦਰ। ਤੇ ਆਪਣੀ ਵੀ ਹੁਣ ਪੈਣ ਦੀ ਤਿਆਰੀ ਆ, ਅਲਾਰਮ ਲਾ ਲਿਆ ਪੌਣੇ ਕੁ ਪੰਜ ਦਾ, ਪੰਜ ਦਾ, ਤੇ ਟਾਈਮ ਨਾਲ ਨਿਕਲਾਂਗੇ ਕਿਉਂਕਿ ਇੱਕ ਸੌ ਪੱਚੀ ਕਿਲੋਮੀਟਰ ਦੀ ਜਿਹੜੀ ਵਾਟ ਆਪਾਂ ਕੱਲ੍ਹ ਨੂੰ ਤੈਅ ਕਰਨੀ ਆ ਅਨੰਦਪੁਰ ਸਾਹਿਬ ਤੋਂ ਪਿੰਡ ਤੱਕ। ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ, ਤੇ ਸਫ਼ਰ ਆਪਣਾ ਕੱਲ੍ਹ ਨੂੰ ਸਮਾਪਤ ਹੋ ਜਾਣਾ ਹਿਮਾਚਲ ਦਾ। ਰੱਬ ਰਾਖਾ, ਸਤਿ ਸ਼੍ਰੀ ਅਕਾਲ।